ਧੱਕੇ ਨਾਲ ਅਸੀਂ ਵੜੇ ਆ।
ਆਮ ਆਦਮੀ ਦੇ ਕੈਂਡੀਡੇਟ ਨੂੰ ਬੁਲਾ ਰਹੇ ਨੇ।
ਉਹਨੂੰ ਕੱਲੇ ਨੂੰ ਪਾਇਆ ਨਾ ਤੇ ਬਾਕੀ ਬਾਕੀ ਸਾਰੇ ਬਾਹਰ ਕੱਢੇ ਆ।
ਅਜੇ ਕੋਈ ਸਪੈਸ਼ਲ ਟਾਈਮ ਨਹੀਂ ਹੁੰਦਾ। ਇੱਕ ਇੱਕ ਵਾਰ ਵਾਈਜ਼ ਬਹੁਤ ਸੋਹਣਾ ਸਭ ਨੂੰ ਕਾਲ ਕਰਕੇ ਉਹਨਾਂ ਦਾ ਆਬਜੈਕਸ਼ਨ ਲੱਗੀ ਹੈ। Then why we are waiting for three? Number one. Number two reason is ਤੁਸੀਂ ਜਿਸ ਜਿਸ ਕੈਂਡੀਡੇਟ ਦਾ ਹੋਈ ਜਾ ਰਿਹਾ ਵਾਰਡ ਵਾਈਜ਼, ਉਹਨਾਂ ਨੂੰ ਕਹਿੰਦੇ ਕਿਉਂ ਨਹੀਂ ਕਿ ਤੁਹਾਡੇ ਡਾਕੂਮੈਂਟ ਡਾਕੂਮੈਂਟ ਜੀ ਕਾਈਂਡਲੀ।
ਹਾਂਜੀ ਹਾਂਜੀ ਸਰ, ਹਾਂਜੀ sir.
As a returning officer,
ਹਾਂਜੀ sir.
I am speaking as returning officer from north. ਮੈਨੂੰ ਵੈਸੇ ਤਾਂ ਨਾਰਥ ਦੀ ਕਨਸਟੀਟੂਐਂਸੀ ਦਾ ਰਿਟਰਨਿੰਗ ਅਫਸਰ ਹਾਂ। ਸੋ ਸਾਨੂੰ ਜੋ ਇੰਸਟਰਕਸ਼ਨਸ ਆਈਆਂ ਹੋਈਆਂ ਜੀ, ਅਹ ਉਹਦੇ ਵਿੱਚ ਗਿਆਰਾਂ ਵਜੇ ਤੋਂ ਸਕਰੂਟਨੀ ਸ਼ੁਰੂ ਹੋ ਜਾਣੀ ਹੈ। ਮੀਨ ਵਾਈਲ ਤਿੰਨ ਵਜੇ ਤੱਕ ਦਾ ਟਾਈਮ ਹੈਗਾ ਜਿਹੜਾ ਹੈਗਾ ਔਨ ਵਾਈਲ, ਜਿਵੇਂ ਤੁਸੀਂ ਕਿਹਾ, ਵੈਲ ਵੈਲ ਸੈਡ ਕਿ ਉਹਦੇ 'ਚ ਕੋਈ ਪ੍ਰੋਬਲਮ ਨਹੀਂ, ਪੰਜ ਚਾਰ ਵੀ ਹੋ ਸਕਦੇ, ਪੰਜ ਜਿੰਨੀ ਚਿਰ ਸਕਰੂਟਨੀ ਚੱਲਦੀ। ਮੈਂ ਸਾਰੀਆਂ ਵਾਰਡਸ ਦੇ ਹਰ ਇੱਕ ਬੰਦਿਆਂ ਨੂੰ ਬੁਲਾ ਬੁਲਾ ਕੇ ਪੁੱਛ ਲਿਆ ਵੀ ਤੁਹਾਨੂੰ ਕਿਸੇ ਤੇ ਕੋਈ ਓਬਜੈਕਸ਼ਨ ਹੈਗੀ ਹੈ ਤਾਂ ਦੱਸ ਦਿਓ। ਮੈਨੂੰ ਹਜੇ ਤੱਕ ਕੋਈ ਓਬਜੈਕਸ਼ਨ ਫਾਈਲ ਨਹੀਂ ਹੋਈ। ਇੱਕ ਹੋਈ ਹੈ, ਸਾਹਮਣੇ ਹੀ ਬੈਠੇ ਆ। ਇਹਨਾਂ ਦੀ ਓਬਜੈਕਸ਼ਨ ਅਸੀਂ ਸਪੀਕਿੰਗ ਆਰਡਰ ਆਰਡਰ ਕਰਕੇ ਡਿਸਪੋਜ਼ ਆਫ ਕਰਾਂਗੇ। ਜੇ ਕੋਈ ਹੋਰ ਓਬਜੈਕਸ਼ਨ ਵੀ ਆਉਂਦੀ ਹੈ ਤਾਂ ਉਹਦੀ ਅਕੋਰਡਿੰਗਲੀ ਉਹਦੀ ਰਿਪੋਰਟ ਲੈ ਲਈ ਜਾਊਗੀ ਅਤੇ ਕੈਂਡੀਡੇਟ ਜਿਹੜਾ ਵੀ ਹੈਗਾ ਉਹਨੂੰ ਅਸੀਂ ਨਾਲ ਦੀ ਨਾਲ, ਜਿਹਦੇ ਅਗੇਂਸਟ ਓਬਜੈਕਸ਼ਨ ਆਈ ਹੈ, ਉਹਨੂੰ ਨਾਲ ਦੀ ਨਾਲ ਅਸੀਂ ਦੱਸ ਦੇਵਾਂਗੇ ਵੀ ਤੁਹਾਡੇ ਅਗੇਂਸਟ ਆਹ ਓਬਜੈਕਸ਼ਨ ਆਈ ਹੈ। ਠੀਕ ਹੈ? ਜਿਵੇਂ ਇਹਨਾਂ ਦੀ ਪਾਰਟੀ ਵਾਲੇ ਬੈਠੇ ਸੀ, ਇਹਨਾਂ ਨੂੰ ਸਾਹਮਣੇ ਹੀ ਅਸੀਂ ਕਰਤਾ, ਇਹਨਾਂ ਨੇ ਓਬਜੈਕਸ਼ਨ ਲਾਈ, ਅਸੀਂ ਉਹਨੂੰ ਡਿਸਪੋਜ਼ ਆਫ ਕਰਾਂਗੇ ਵਿਦ ਸਪੀਕਿੰਗ ਆਰਡਰ ਸੀ। ਠੀਕ ਹੈ? ਇਦਾਂ ਹੀ ਜੇ ਤਿੰਨ ਵਜੇ ਤੱਕ ਦਾ ਟਾਈਮ ਦਿੱਤਾ ਹੋਇਆ, ਕਮਿਸ਼ਨ ਨੇ ਟਾਈਮ ਬਾਉਂਡ ਕੀਤਾ ਹੋਇਆ, ਤਾਂ ਅਸੀਂ ਤਿੰਨ ਵਜੇ ਤੱਕ ਵੇਟ ਕਰਾਂਗੇ ਤੇ ਅਸੀਂ ਇੱਕ ਇੱਕ ਕਰਕੇ ਹਰ ਇੱਕ ਫਾਈਲ ਦਾ ਡਾਕੂਮੈਂਟ ਚੈੱਕ ਕਰ ਰਹੇ ਹਾਂ। ਹਰ ਇੱਕ ਫਾਈਲ ਨੂੰ ਘੱਟੋ ਘੱਟ ਪੰਜ ਤੋਂ ਦਸ ਮਿੰਟ ਫਾਈਲ ਚੈੱਕ ਕਰਨ ਤੇ ਲੱਗਦੇ ਆ। ਟੋਟਲ ਇੱਕ ਸੌ ਅਠਾਈ ਫਾਈਲਾਂ, ਉਹ ਭਾਵੇਂ ਚਾਰ ਵੱਜਣ, ਪੰਜ ਵੱਜਣ, ਅਸੀਂ ਇਕੱਠੀ ਇੱਕ ਲਿਸਟ ਲਾਵਾਂਗੇ ਜਿਹਦੇ ਵਿੱਚ ਅਸੀਂ ਲਿਖ ਦਾਂਗੇ ਕਿ ਵੈਲਿਡਲੀ ਨੋਮੀਨੇਟਡ ਕੈਂਡੀਡੇਟਸ ਦੀ ਲਿਸਟ ਕਿਹੜੀ।
ਬਿਲਕੁਲ ਠੀਕ ਹੈ ਸਰ। ਖਾਲੀ ਖਾਲੀ ਇਹਦੇ 'ਚ ਇੱਕ ਚੀਜ਼ ਮੈਂ ਖਾਲੀ ਐਡ ਕਰਨਾ ਚਾਹੁੰਦਾ।
ਜੀ।
ਤੁਹਾਡੇ ਕੋਲ ਪ੍ਰੋਪਰ ਪ੍ਰੈਰੋਗੇਟਿਵ ਹੈ ਕਿ ਤੁਸੀਂ ਸਾਡੇ ਤੋਂ ਬਾਅਦ ਇੱਕ ਸਕਰੂਟਨੀ ਹੋ ਗਈ, ਤੁਸੀਂ ਆਪਣੀ ਫਾਈਲਾਂ ਚੈੱਕ ਕਰੋਗੇ, ਅਗਰ ਤੁਹਾਨੂੰ ਕੋਈ ਉਹਦੇ 'ਚ ਕਮੀ ਲੱਗੇ ਕਿ ਤੁਸੀਂ ਆਬਜੈਕਟ ਕਰੋਗੇ।
ਜੀ। ਜੀ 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 ਯ ਯੈਸ ਯੈਸ
ਲੇਕਿਨ ਮੈਂ ਨਹੀਂ ਸਮਝਦਾ ਕਿਸੇ ਹੋਰ ਕੈਂਡੀਡੇਟ ਦਾ ਹੁਣ ਕੋਈ ਰਾਈਟ ਰਹਿ ਗਿਆ ਤੁਹਾਡੇ ਕੋਲ ਆ ਕੇ ਆਬਜੈਕਟ ਕਰਨ ਇਹ ਟਾਈਮ ਤੋਂ ਬਾਅਦ। ਜਾਂ ਤੁਸੀਂ ਇੱਕ ਇੱਕ ਵਾਰ ਸਾਰੀਆਂ ਨੂੰ ਬੁਲਾ ਕੇ ਓਪਨਲੀ ਆਵਾਜ਼ ਮਾਰੀ, ਤੁਸੀਂ ਕੋਰਟ ਬੁੱਕਨ ਬਹੁਤ ਸੋਹਣਾ ਕੀਤਾ ਕਿ ਕਿਹਨੂੰ ਆਬਜੈਕਸ਼ਨ ਆ ਕੇ ਦੱਸ ਦਿਓ।
ਬਿਲਕੁਲ ਬਿਲਕੁਲ ਸਰ, ਬਿਲਕੁਲ ਸਰ, ਬਿਲਕੁਲ ਸਰ।
ਕਿਸੇ ਨੇ ਆਬਜੈਕਸ਼ਨ ਨਹੀਂ ਕੀਤਾ। ਹੁਣ ਪ੍ਰਾਈਵੇਟ ਕਿਸੇ ਨੂੰ ਆ ਕੇ ਆਬਜੈਕਟ ਕਰਨਾ ਕੋਈ ਰਾਈਟ ਹਾਂ
ਕੋਈ ਪ੍ਰਾਈਵੇਟ ਨਹੀਂ ਆਊਗਾ ਜੀ ਓਪਨ ਦੇ ਵਿੱਚ। ਮੈਂ ਤੁਹਾਨੂੰ ਦੁਬਾਰਾ ਮੈਂ ਦੁਬਾਰਾ ਉਹੀ ਸਟੇਟਮੈਂਟ, ਇਨ ਕੇਸ ਕਿਸੇ ਨੇ ਕਿਸੇ ਦੇ ਅਗੇਂਸਟ ਆਬਜੈਕਸ਼ਨ ਕੀਤਾ ਤਾਂ ਜਿਹੜੇ ਕੈਂਡੀਡੇਟ ਦੇ ਅਗੇਂਸਟ ਆਬਜੈਕਸ਼ਨ ਹੋਊਗਾ ਉਹਨੂੰ ਵੀ ਨਾਲ ਬੁਲਾਇਆ ਜਾਊਗਾ।
ਜੀ ਸਰ, ਮੈਂ ਵੀ ਇਹੀ ਕਹਿ ਰਿਹਾ, ਹਾਲ ਤੱਕ ਤੇ ਕੀਤਾ ਹੀ ਨਹੀਂ ਕਿਸੇ ਨੇ ਤੇ ਹੁਣ ਟਾਈਮ ਖਤਮ ਹੋ ਗਿਆ ਉਹ ਟਾਈਮ ਜੀ।
ਨਹੀਂ ਕੀਤਾ ਸਰ, ਮੈਂ ਬਿਲ- ਮੇਰੇ ਅਕੋਰਡਿੰਗਲੀ ਬਿਲਕੁਲ ਠੀਕ ਹੈ, ਪਰ ਇਨ ਕੇਸ ਹੁਣ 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 ਤੁਸੀਂ ਮੇਰੀ ਗੱਲ ਇਹ ਸੁਣੋ, ਕੋਈ ਬੰਦਾ ਮੇਰੇ ਦਫ਼ਤਰ ਦੇ ਬਾਹਰ ਇੱਕ ਚਿੱਠੀ ਲੈ ਕੇ ਆ ਜਾਂਦਾ, ਕੀ ਮੈਂ ਉਹਨੂੰ ਭੇਜ ਦੂੰਗਾ?
ਬਿਲਕੁਲ ਠੀਕ ਹੈ ਜੀ, ਹੁਣ ਤੁਹਾਡਾ ਪ੍ਰੈਰੋਗੇਟਿਵ ਹੈ, I can understand ਡੈਫੀਨਿਟਲੀ ਜੀ, ਕਿਉਂਕਿ ਉਹ ਟਾਈਮ ਨਿਕਲ ਗਿਆ ਜੀ। ਸਰ ਸਰ ਅਸੀਂ election ਦਾ ਕੰਮ ਕਰਨੇ ਆ।
ਨਹੀਂ ਸਰ, ਟਾਈਮ ਨਹੀਂ ਨਿਕਲਿਆ ਜੀ, ਤਿੰਨ ਵਜੇ ਤੱਕ ਟਾਈਮ ਹੈਗਾ
ਨਹੀਂ, ਇੱਕ ਮਿੰਟ ਜੀ, ਜਦ election ਦਾ ਟਾਈਮ ਕਰਨੇ ਆ ਨਾ, ਜਦ ਅਸੀਂ ਤੁਸੀਂ ਵਾਰਡ ਵਾਈਜ਼ ਆਵਾਜ਼ ਮਾਰੀ, ਵਾਰਡ ਨੰਬਰ ਨੌਂ, ਸਪੋਜ਼ ਵਾਰਡ ਨੰਬਰ ਨੌਂ ਦੇ ਰਿਗਾਰਡਿੰਗ ਜਿਹਨੂੰ ਆਬਜੈਕਸ਼ਨ ਹੈ, he should be present before your office, ਕਿਉਂਕਿ ਤੁਸੀਂ ਕਿਆ ਟਾਈਮ ਦੇ ਦਿੱਤਾ ਸਭ ਦੀ ਪਰਚੀਆਂ, ਤੁਸੀਂ ਟਾਈਮ ਲਿਖਿਆ ਗਿਆਰਾਂ ਵਜੇ ਔਨਵਰਡਸ।
ਸਰ। ਤੁਸੀਂ ਜਦੋਂ ਤੁਹਾਡੇ ਸਾਹਮਣੇ ਜੀ ਜੀ no worry sir, ਮੈਂ ਰਾਈਟ,
ਉਹ ਉਹ ਬੰਦਾ ਅਗਰ ਉਸ ਲਈ ਨਹੀਂ ਆਇਆ ਤੇ ਉਹਦੀ ਉਹਦਾ ਨਹੀਂ ਮਰਜ਼ੀ ਕੀ ਕਿ ਢਾਈ ਵਜੇ ਜਨਾਬ ਕੋ ਆ ਕੇ ਕਹੇਗਾ।
ਸਰ, ਗਿਆਰਾਂ, ਤੁਸੀਂ ਆਪ ਦੇ ਸਟੇਟਮੈਂਟ ਆਪ ਹੀ ਕੰਟਰਾਡਿਕਟ ਕਰ ਰਹੇ ਹੋ ਜੀ। ਗਿਆਰਾਂ ਵਜੇ ਔਨਵਰਡਸ, ਗਿਆਰਾਂ ਵਜੇ ਔਨਵਰਡਸ ਸਕਰੂਟਨੀ ਸ਼ੁਰੂ ਹੋ ਗਈ ਹੈ ਜੀ।
ਯੈਸ, ਔਨਵਰਡ ਨਹੀਂ ਨਹੀਂ ਕਰ ਦਿੱਤੀ ਜੀ।
ਠੀਕ ਹੈ, ਹੁਣ ਸਕਰੂਟਨੀ ਜਦੋਂ ਤੱਕ ਚੱਲੂਗੀ, ਇਨ ਕੇਸ ਮੇਰੇ ਦਫ਼ਤਰ ਦੇ ਬਾਹਰ ਕੋਈ ਵੀ ਬੰਦਾ, ਤੁਹਾਨੂੰ ਵੀ ਜੀ ਸਦਕੇ ਤੁਸੀਂ ਚੌਵੀ ਘੰਟੇ ਖੜੇ, ਅ, ਮਤਲਬ ਜਿੰਨਾ ਵੀ ਟਾਈਮ ਇੱਥੇ ਖੜੇ ਰਹਿ ਸਕਦੇ ਹੋ, ਕੋਈ ਵੀ ਪਾਰਟੀ ਦਾ ਬੰਦਾ ਜੇ ਅੱਜ ਗਿਆਰਾਂ ਵਜੇ ਤੋਂ ਬਾਅਦ ਕੋਈ ਆਬਜੈਕਸ਼ਨ ਲੈ ਕੇ ਆਊਗਾ ਤਾਂ ਉਹਦੀ ਆਬਜੈਕਸ਼ਨ ਅਸੀਂ ਡੈਫੀਨਿਟਲੀ ਸੁਣਾਂਗੇ।
ਜੀ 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 ਜੀ
You can't stop us from hearing objections.
ਇੱਥੇ
Thank you.
ਕਿੰਨੇ ਵਜੇ ਤੱਕ?
ਤਿੰਨ ਵਜੇ।
ਹਾਂਜੀ, ਤਿੰਨ ਤਿੰਨ ਵਜੇ ਜੀ।
ਤਿੰਨ ਵਜੇ। ਠੀਕ ਹੈ ਸਰ।
ਗਿਆਰਾਂ ਏ ਐਮ ਹੈ ਔਨਵਰਡਸ ਨਹੀਂ, ਗਿਆਰਾਂ ਏ ਐਮ।
ਨਹੀਂ ਨਹੀਂ, Onwards ਹੀ ਹੁੰਦਾ।
Thank you.
ਠੀਕ ਹੈ, thank you ਜੀ, thank you.
ਅੱਜ ਅਸੀਂ ਆਰਟੀਓ ਆਫਿਸ ਇੱਥੇ ਆਏ ਆ। ਸਾਡੇ ਨਾਰਥ ਤੇ ਇੱਥੇ ਸਾਰੇ ਕਾਗਜ਼ਾਂ ਦੀ ਚੈਕਿੰਗ ਹੋ ਰਹੀ ਸੀ। ਜਿਸ ਤਰ੍ਹਾਂ ਤੁਹਾਨੂੰ ਮੇਰੇ ਤੋਂ ਪਹਿਲਾਂ ਵਕੀਲ ਸਾਹਿਬ ਨੇ ਗੱਲ ਕੀਤੀ ਹੈ ਜੀ ਕਿ ਕਾਗਜ਼ ਚੈੱਕ ਹੋ ਗਏ ਆ, ਹਰ ਕੈਂਡੀਡੇਟ ਨੂੰ ਕਹਿ ਦਿੱਤਾ ਗਿਆ ਹੈ ਕਿ ਤੁਹਾਡੇ ਕਾਗਜ਼ ਠੀਕ ਨੇ, ਸਿਵਾਏ ਇੱਕ ਬਾਹਠ ਨੰਬਰ ਵਾਰਡ ਦੇ ਵਿੱਚ ਕਾਂਗਰਸ ਦੇ ਕੈਂਡੀਡੇਟ ਤੋਂ ਇਲਾਵਾ ਹੋਰ ਕਿਸੇ ਦੇ ਖਿਲਾਫ ਕੋਈ ਆਬਜੈਕਸ਼ਨ ਨਹੀਂ ਆਇਆ, ਕਿਸੇ ਪਾਰਟੀ ਦੇ ਹੋਰ ਕੋਈ ਆਬਜੈਕਸ਼ਨ ਨਹੀਂ ਆਇਆ। ਫਿਰ ਕੀ ਰੀਜ਼ਨ ਹੈ ਕਿ ਉਹ ਕਹਿ ਰਹੇ ਆ ਕਿ ਡਿਲੇ ਕਰਨਾ ਹੈ, ਤਿੰਨ ਵਜੇ ਲਿਸਟ ਲਗਾਣੀ ਆ? ਸਾਨੂੰ ਖਦਸ਼ਾ ਕਿ ਜੋ ਸਰਕਾਰ ਅੱਜ ਤੋਂ ਪਹਿਲਾਂ ਇੱਥੋਂ election ਤੋਂ ਭੱਜ ਰਹੀ ਸੀ, ਇਹ ਜਾਣ ਬੁੱਝ ਕੇ ਅੱਜ ਜਿਹੜੇ ਆ ਦੂਸਰੀ ਪਾਰਟੀਆਂ ਦੇ ਜਿਹੜੇ ਹੈਗੇ ਆ ਕਾਗਜ਼ ਕਿਸੇ ਨਾ ਕਿਸੇ ਕੈਂਡੀਡੇਟ ਦੇ ਰਿਜੈਕਟ ਕਰਨਾ ਚਾਹੁੰਦੇ ਆ। ਅਸੀਂ ਇਹ ਧੱਕਾ ਬਰਦਾਸ਼ਤ ਨਹੀਂ ਕਰਨਾ। ਸਾਨੂੰ ਜਿੱਥੇ ਲੋੜ ਪਊਗੀ, ਹਾਈ ਕੋਰਟ ਜਾਣਾ ਪਿਆ, ਸੁਪਰੀਮ ਕੋਰਟ ਜਾਣਾ ਪਿਆ, ਆਪਾਂ ਜਾਵਾਂਗੇ। ਸਾਨੂੰ ਇਹ ਤੁਸੀਂ ਵੀ ਜਾ ਕੇ, ਮੇਰੀ ਤੁਹਾਡੀ ਪ੍ਰੈਸ ਮਾਧਿਅਮ ਨਾਲ ਇੱਕ ਤੁਹਾਨੂੰ ਅਪੀਲ ਹੈ ਕਿ ਤੁਸੀਂ ਵੀ ਜਾ ਕੇ ਅੰਦਰ ਜਾ ਕੇ ਆਫੀਸਰ ਸਾਹਿਬਾਨ ਨੂੰ ਪੁੱਛੋ ਕੀ ਗੱਲ ਹੈ, ਜਦੋਂ ਤੁਸੀਂ ਕਾਗਜ਼ਾਂ ਦੇ ਵਿੱਚ ਸਾਰਿਆਂ ਨੂੰ ਕਹਿ ਦਿੱਤਾ ਕਿ ਜਿਹੜੇ ਇੱਕ ਬਾਹਠ ਨੰਬਰ ਨੂੰ ਛੱਡ ਕੇ ਕਿ ਤੁਹਾਡੇ ਕਾਗਜ਼ ਕਲੀਅਰ ਨੇ, ਤੇ ਫੇਰ ਲਿਸਟ ਲਾਉਣ ਦੇ ਵਿੱਚ ਦੇਰੀ ਕਿਉਂ? ਇਹ ਜਿਹੜੀ ਚੀਜ਼ ਹੈ, ਜਿਹੜੀ ਦੋ ਤਿੰਨ ਘੰਟਿਆਂ ਦੇ ਵਿੱਚ ਜਿਹੜਾ ਗੈਪ ਪਾ ਰਹੇ ਨੇ, ਇਹ ਜਾਣ ਬੁੱਝ ਕੇ ਕੋਈ ਨਾ ਕੋਈ ਇਹਨਾਂ ਦੀ ਇੰਟੈਂਸ਼ਨ ਹੈ, ਗਲਤ ਇੰਟੈਂਸ਼ਨ ਹੈ ਇਹਨਾਂ ਦੇ ਮਨ ਦੇ ਵਿੱਚ। ਜੋ ਸਾਡੇ ਭਾਰਤੀ ਜਨਤਾ ਪਾਰਟੀ ਨਾਲ ਕਿਸੇ ਬੰਦੇ ਨਾਲ ਜੇ ਧੱਕਾ ਹੋਇਆ ਤੇ ਆਪਾਂ ਇਹਨਾਂ ਨੂੰ ਕਚਹਿਰੀਆਂ 'ਚ ਰੋਲਾਂਗੇ।
ਲੋਕਤੰਤਰ ਦੀ ਹੱਤਿਆ ਬੰਦ ਕਰੋ, ਬੰਦ ਕਰੋ।
ਵੇਖੋ, ਅੱਜ ਦੀ ਡੇਟ ਦੇ ਵਿੱਚ ਇੱਥੇ ਕਾਂਗਰਸ ਦੇ, ਬੀਜੇਪੀ ਦੇ, ਆਜ਼ਾਦ ਇੱਥੇ ਉਮੀਦਵਾਰ ਇੱਥੇ ਆ ਕੇ ਆਪਣੇ ਕਾਗਜ਼ ਚੈੱਕ ਕਰਵਾ ਰਹੇ ਆ। ਇੱਕ ਵੀ ਆਮ ਆਦਮੀ ਦਾ ਪਾਰਟੀ ਦਾ ਕੋਈ ਵੀ ਕੈਂਡੀਡੇਟ ਇੱਥੇ ਆਇਆ? ਇੱਥੋਂ ਪਤਾ ਨਹੀਂ ਲੱਗਦਾ ਕਿ ਕਿਆ ਉਹਨਾਂ ਦੇ ਕਾਗਜ਼ ਸਾਰੇ ਠੀਕ ਨੇ? ਕੋਈ ਚੈੱਕ ਕਰਾਉਣ ਨਹੀਂ ਇੱਥੇ ਆਇਆ। ਸਾਨੂੰ ਇਹਦੇ ਖਦਸ਼ਾ ਕਿ ਇਹ ਇਸ ਚੀਜ਼ ਦਾ ਰੀਜ਼ਨ ਹੈ। ਪਹਿਲਾਂ ਇਹਨਾਂ ਨੇ ਆਮ ਆਦਮੀ ਪਾਰਟੀ ਦੇ ਬੰਦੇ ਅੰਦਰ ਬਿਠਾਏ, ਅਰੇ ਉਹ ਅਸੀਂ ਇਹਦਾ ਜਾ ਕੇ ਤੇ ਆਬਜੈਕਸ਼ਨ ਕੀਤਾ ਤੇ ਕਢਾਏ ਜਾ ਕੇ ਬਾਹਰ ਕਰਕੇ। ਸਾਨੂੰ ਇਹਦੇ ਖਦਸ਼ਾ ਕਿ ਇਹ ਸਾਡੇ ਪਾਰਟੀ ਦੇ ਬੰਦਿਆਂ ਦਾ ਜਾਂ ਆਮ ਆਦਮੀ ਤੋਂ ਇਲਾਵਾ ਦੂਸਰੀ ਪਾਰਟੀ ਦੇ ਕਾਗਜ਼ ਰਿਜੈਕਟ ਕਰਨਾ ਚਾਹੁੰਦੇ ਆ। ਅੰਦਰ ਜਵਾਬ ਮਿਲਦਾ ਕਿ ਨਹੀਂ ਜੀ, ਮੈਂ ਆਪੇ ਜਵਾਬ ਦੇ ਦਾਂਗਾ ਕੋਰਟ ਦੇ ਵਿੱਚ, ਆਹ ਗੱਲ ਕਰਨ ਦੇ ਆ। ਪਰ ਸਾਨੂੰ ਇਹਨਾਂ ਦੀ ਗੱਲ ਜਿਹੜੀ ਹੈਗੀ ਆ, ਸਾਨੂੰ ਇਹਨਾਂ ਦੀ ਟੈਨਸ਼ਨ ਜੋ ਲੱਗਣ ਡਈ ਆ ਕਿ ਗਲਤ ਹੈ। ਠੀਕ ਹੈ ਕਿ ਬਾਹਠ ਨੰਬਰ ਵਾਰਡ ਦੇ ਵਿੱਚ ਅੱਜ ਆਬਜੈਕਸ਼ਨ ਆ ਗਿਆ, ਠੀਕ ਹੈ, ਉਹ ਆਬਜੈਕਸ਼ਨ ਨੂੰ ਕਰਨ ਜੋ ਵੀ ਹੈ ਉਹਦਾ ਬਣਦਾ, ਪਰ ਬਾਕੀ ਜਿਨ੍ਹਾਂ ਨੂੰ ਕਾਗਜ਼ ਕਹਿ ਦਿੱਤੇ ਤੁਹਾਡੇ ਕਾਗਜ਼ ਠੀਕ ਨੇ, ਤੇ ਫਿਰ ਲਿਸਟ ਕਿਉਂ ਨਹੀਂ ਲਈ ਜਾ ਰਹੀ? ਲਿਸਟ ਲਾਣੀ ਚਾਹੀਦੀ ਹੈ ਇੱਥੇ।
ਟਾਈਮ ਕਿੰਨੇ ਵਜੇ ਤੱਕ ਹੈਗਾ?
ਟਾਈਮ ਤੇ ਖਤਮ ਹੋ ਗਿਆ ਜੀ, ਜਦੋਂ ਕਾਗਜ਼ ਜਿਹੜੇ ਸਾਰੇ ਦੇ ਕਰਤੇ ਆ ਉਹਨਾਂ ਨੇ ਉਹ ਕਰ ਤੱਕ ਤਾਂ ਠੀਕ ਹੈ, ਸਿਵਾਏ ਇੱਕ ਨੰਬਰ ਇੱਕ ਬਾਹਠ ਨੰਬਰ ਵਾਰਡ ਤੋਂ, ਬਾਕੀ ਸਾਰਿਆਂ ਦੀ ਲਿਸਟ ਲਗਾ ਦਿਓ।
ਕਿਉਂ ਇੰਜ ਕਰਨ ਡਏ ਆ? ਇਸ ਕਰਕੇ ਸਾਨੂੰ ਇਹਨਾਂ ਦਾ ਡਰ ਹੈਗਾ ਕਿ ਇਹ ਜਿਹੜੇ ਆ ਆਮ ਆਦਮੀ ਪਾਰਟੀ ਜਿਹੜੇ ਸਰਕਾਰ ਉਹਨਾਂ ਨਾਲ ਰਲੀ ਆ, ਉਹਨਾਂ ਨੂੰ ਇਹਨਾਂ ਨੇ ਕਿਹਾ ਆ ਕਿ ਦੂਜੀ ਪਾਰਟੀ ਦੇ ਜਿਹੜੇ ਕੈਂਡੀਡੇਟ ਉਹਨਾਂ ਦੇ ਕਾਗਜ਼ ਰਿਜੈਕਟ ਕਰੋ ਜਾਂ ਆਬਜੈਕਸ਼ਨ ਕਰੋ।
ਲਾਸਟ ਮੂਮੈਂਟ ਤੇ ਲਾਇਆ ਜਾਵੇ ਤਾਂ
ਲਾਸਟ ਮੂਮੈਂਟ ਲਾਇਆ ਜਾਏਗਾ ਤਿੰਨ ਵਜੇ, ਤਾਂ ਇਹ ਸਾਨੂੰ ਕਰਨ ਦੇ ਖਰਾਬ ਕਰਨ ਦੇ ਆ। ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ।
ਉਮੀਦ ਹੈ ਕਿ ਖਰਾਬੀ ਕਰਨ ਦੀ ਪੂਰੀ।
ਬਿਲਕੁਲ ਸੌ ਪਰਸੈਂਟ ਸਾਨੂੰ ਹੈਗੀ ਹੈ, ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ। ਇਸ ਕਰਕੇ ਅਸੀਂ ਇੱਥੇ ਖਲੋਤੇ ਆ।
ਹੁਣ ਹੁਣੇ ਤੱਕ ਤਾਂ ਕੁਝ ਨਹੀਂ ਕਿਹਾ ਗਿਆ ਕਿ ਤੁਹਾਡੇ ਘਰ
ਸਾਨੂੰ ਇਹਨਾਂ ਨੇ ਕਹਿ ਦਿੱਤਾ, ਸਾਡੇ ਬੀਜੇਪੀ ਦੇ ਕੈਂਡੀਡੇਟਾਂ ਨੂੰ ਕਹਿ ਦਿੱਤਾ ਕਿ ਤੁਹਾਡੇ ਕਾਗਜ਼ ਬਿਲਕੁਲ ਠੀਕ ਨੇ, ਪਰ ਜੇ ਤਿੰਨ ਵਜੇ ਦਾ ਕੋਈ ਆਬਜੈਕਸ਼ਨ, ਤਿੰਨ ਵਜੇ ਦਾ ਕੀ ਮਤਲਬ ਹੋਇਆ? ਜਦੋਂ ਅੱਜ ਦੀ ਡੇਟ ਦੇ ਵਿੱਚ ਜਦੋਂ ਉਹਨਾਂ ਨੇ ਇੱਕ ਵਾਰੀ ਕਹਿ ਦਿੱਤਾ ਕਿ ਕਾਗਜ਼ ਠੀਕ ਨੇ, ਫਿਰ ਤਿੰਨ ਵਜੇ ਦਾ ਮਤਲਬ ਕੀ ਹੈ?
ਲਿਸਟ ਕਲੀਅਰੈਂਸ ਹੋਣੇ ਤੱਕ ਲਾਣੀ।
ਹਾਂ, ਲਾਣੀ ਚਾਹੀਦੀ ਆ ਜਿਹੜੀ ਆ। ਇਹ ਮੇਰੀ ਤੁਹਾਡੇ ਮਾਧਿਅਮ ਨਾਲ ਕਹਿਣਾ ਹੈ ਤੇ ਤੁਹਾਨੂੰ ਵੀ ਪ੍ਰੈਸ ਵਾਲੇ ਵੀਰਾਂ ਨੂੰ ਮੇਰੀ ਇੱਕ ਬੇਨਤੀ ਆ ਕਿ ਤੁਸੀਂ ਵੀ ਜਾ ਕੇ ਜ਼ਰੂਰ ਉਹਨਾਂ ਨੂੰ ਪੁੱਛੋ, ਇਹ ਕਿਉਂ ਧੱਕਾ ਕਰ ਰਹੇ ਹੋ ਤੁਸੀਂ? ਇਹ ਲੋਕਤੰਤਰ ਦੀ ਹੱਤਿਆ ਹੈ, ਇਹ ਨਹੀਂ ਹੋਣੀ ਚਾਹੀਦੀ।